sikh raj ਕਿਉਂ ਡਿੱਗਿਆ? sikh raj ਦੇ ਪਤਨ ਦੀ ਸ਼ੁਰੂਆਤ ਕਿਵੇਂ ਹੋਈ? sikh raj ਦੇ ਪਤਨ ਦੇ ਮੁੱਖ ਕਾਰਨ ਕੀ ਰਹੇ? maharaja ranjit singh ਇਤਿਹਾਸ ਦਾ ਨਾਇਕ ਹੀ ਨਹੀਂ, ਸਗੋਂ ਆਪਣੇ ਆਪ ਵਿੱਚ ਇੱਕ ਰਾਜਸੀ ਸੰਸਥਾ ਅਤੇ ਸੰਸਥਾ ਤੋਂ ਉੱਪਰ ਲੋਕ ਮਨਾਂ 'ਚ ਵਸਦਾ ਮਹਾਰਾਜਾ ਸੀ। ਉਹ ਆਪਣੇ ਲੋਕਾਂ ਦੀਆਂ ਭਾਵਨਾਵਾਂ ਅਤੇ ਦੁੱਖਾਂ ਤਕਲੀਫਾਂ ਨੂੰ ਸਮਝਦਾ ਸੀ। ਪਰ ਆਖਰ ਅਜਿਹਾ ਕੀ ਹੋਇਆ ਕਿ sikh raj ਦਾ ਪਤਨ ਹੋ ਗਿਆ? ਉਹ ਰਾਜ ਜੋ ਰਣਜੀਤ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਤਾਕਤਵਰ ਸੱਭਿਆਚਾਰਕ ਅਤੇ ਸਿਆਸੀ ਰਾਜ ਸਾਬਿਤ ਹੋਇਆ ਸੀ, ਕਿਵੇਂ ਅੰਗਰੇਜ਼ਾਂ ਦੇ ਹੱਥੀਂ ਆ ਗਿਆ? ਅੱਜ ਅਸੀਂ ਇਸ ਵਿਸ਼ੇ ਦੇ ਸਾਰੇ ਮੁੱਖ ਇਤਿਹਾਸਕ ਸਮੇਂ, ਯੁੱਧਾਂ ਅਤੇ ਕਾਰਨਾਂ ਬਾਰੇ ਵਿਸਥਾਰ ਨਾਲ ਦੱਸਾਂਗੇ। sikh raj ਦੀ ਸ਼ੁਰੂਆਤ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਹੋਈ, ਜਦੋਂ ਰਣਜੀਤ ਸਿੰਘ ਨੇ ਲਾਹੌਰ ਤੇ ਕਬਜ਼ਾ ਕੀਤਾ। ਅਠਾਰਾਂ ਸੌ ਇੱਕ ਵਿੱਚ ਉਹਨਾਂ ਨੂੰ ਖਾਲਸਾ ਰਾਜ ਦਾ ਪਹਿਲਾ ਮਹਾਰਾਜਾ ਘੋਸ਼ਿਤ ਕੀਤਾ ਗਿਆ। ਉਹ ਰਾਜ ਨੂੰ ਇਕਜੁੱਟ ਕਰਨ ਅਤੇ ਬਾਹਰੀ ਹਮਲਾਵਰਾਂ ਦੇ ਖਿਲਾਫ ਸੁਰੱਖਿਆ ਪ੍ਰਦਾਨ ਕਰਨ ਵਿੱਚ ਕਾਮਯਾਬ ਰਹੇ। ਉਹਨਾਂ ਨੇ ਅਠਾਰਾਂ ਸੌ ਨੌਂ ਨੂੰ ਅੰਗਰੇਜ਼ਾਂ ਨਾਲ ਅੰਮ੍ਰਿਤਸਰ ਦਾ ਸਮਝੌਤਾ ਕੀਤਾ, ਜਿਸ ਵਿੱਚ ਸਤਲੁਜ ਦਰਿਆ ਨੂੰ ਪੂਰਬੀ ਸੀਮਾ ਮੰਨਿਆ ਗਿਆ। ਫਿਰ ਅਠਾਰਾਂ ਸੌ ਵੀਹ ਤੋਂ ਲੈ ਕੇ ਅਠਾਰਾਂ ਸੌ ਤੀਹ ਤੱਕ ਰਣਜੀਤ ਸਿੰਘ ਨੇ ਕਸ਼ਮੀਰ, ਮੁਲਤਾਨ, ਪੇਸ਼ਾਵਰ ਅਤੇ ਲੱਦਾਖ ਸਣੇ ਕਈ ਖੇਤਰ ਆਪਣੇ ਰਾਜ ਵਿੱਚ ਸ਼ਾਮਿਲ ਕੀਤੇ। ਉਸ ਤੋਂ ਬਾਅਦ maharaja ranjit singh ਦੀ ਅਗਵਾਈ ਵਿੱਚ ਅਠਾਰਾਂ ਸੌ ਸੈਂਤੀ ਈਸਵੀ ਦੇ ਵਿੱਚ ਜਮਰੂਦ ਦੀ ਲੜਾਈ ਵਿੱਚ ਸਿੱਖਾਂ ਨੇ ਅਫਗਾਨ ਹਮਲਾਵਰਾਂ ਨੂੰ ਪਿੱਛੇ ਵੱਲ ਨੂੰ ਧੱਕਿਆ ਅਤੇ ਆਪਣੇ ਰਾਜ ਤੋਂ ਕੋਹਾਂ ਦੂਰ ਵਗਾ ਕੇ ਮਾਰਿਆ। ਰਣਜੀਤ ਸਿੰਘ ਦੀ ਅਗਵਾਈ ਵਿੱਚ ਰਾਜ ਨੇ ਇੱਕ ਮਜ਼ਬੂਤ ਫੌਜ, ਜਿਸ ਨੂੰ ਕਿ ਖਾਲਸਾ ਫੌਜ ਕਿਹਾ ਜਾਂਦਾ ਹੈ, ਉਸਨੇ ਵਧੀਆ ਪ੍ਰਸ਼ਾਸਨ ਦਾ ਉਦਾਹਰਣ ਸੈੱਟ ਕੀਤਾ। ਪਰ ਉਸ ਤੋਂ ਬਾਅਦ sikh raj ਦੇ ਪਤਨ ਦੀ ਸ਼ੁਰੂਆਤ ਹੋ ਗਈ। ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ maharaja ranjit singh ਦੀ ਮੌਤ ਹੋ ਗਈ, ਜਿਸ ਤੋਂ ਬਾਅਦ sikh raj ਦੀ ਸਥਿਰਤਾ ਹੌਲੀ-ਹੌਲੀ ਡਗਮਗਾ ਗਈ। ਅਠਾਰਾਂ ਸੌ ਉਨਤਾਲੀ ਤੋਂ ਲੈ ਕੇ ਅਠਾਰਾਂ ਸੌ ਚਾਲੀ ਤੱਕ ਰਣਜੀਤ ਸਿੰਘ ਦੇ ਪੁੱਤਰ ਖੜਕ ਸਿੰਘ ਨੂੰ ਸਿੰਘਾਸਨ ਦਿੱਤਾ ਗਿਆ, ਪਰ ਉਹ ਕਮਜ਼ੋਰ ਸਾਬਿਤ ਹੋਏ। ਫਿਰ ਅਠਾਰਾਂ ਸੌ ਇਕਤਾਲੀ ਨੂੰ ਸ਼ੇਰ ਸਿੰਘ ਨੂੰ ਮਹਾਰਾਜਾ ਬਣਾਇਆ ਗਿਆ, ਪਰ ਅੰਦਰੂਨੀ ਸਾਜ਼ਿਸ਼ਾਂ ਅਤੇ ਦਰਬਾਰ ਦੇ ਝਗੜਿਆਂ ਨੇ ਰਾਜ ਨੂੰ ਕਮਜ਼ੋਰ ਕਰ ਦਿੱਤਾ। ਅਠਾਰਾਂ ਸੌ ਪੰਤਾਲੀ ਵਿੱਚ ਸਿੱਖ ਫੌਜ ਦੇ ਕੁਝ ਜਨਰਲ ਜਿਵੇਂ ਕਿ ਲਾਲ ਸਿੰਘ ਅਤੇ ਤੇਜ ਸਿੰਘ ਉੱਤੇ ਅੰਗਰੇਜ਼ਾਂ ਨਾਲ ਧੋਖੇਬਾਜ਼ੀ ਦੇ ਦੋਸ਼ ਵੀ ਲੱਗੇ। ਇੰਜ ਹੌਲੀ-ਹੌਲੀ sikh raj ਆਪਣੇ ਅੰਤ ਵੱਲ ਵਧਣਾ ਸ਼ੁਰੂ ਹੋ ਗਿਆ। ਸਿੱਖਾਂ ਅਤੇ ਅੰਗਰੇਜ਼ਾਂ ਵਿਚਾਲੇ ਪਹਿਲਾ ਯੁੱਧ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਹੋਇਆ, ਜਿਸ ਨੂੰ ਕਿ ਮੁੱਡਕੀ ਦੀ ਲੜਾਈ ਕਿਹਾ ਜਾਂਦਾ ਹੈ।
ਸਿੱਖ ਫੌਜ ਨੇ ਵੱਡੇ ਹੌਸਲੇ ਨਾਲ ਲੜਾਈ ਲੜੀ, ਪਰ ਗਲਤ ਰਣਨੀਤੀਆਂ ਅਤੇ ਵਿਭਾਗੀਕਰਨ ਦੇ ਕਾਰਨ ਹਾਰ ਹੋਈ। ਉਸ ਤੋਂ ਬਾਅਦ ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਫਿਰੋਜ਼ ਸ਼ਾਹ ਦੀ ਲੜਾਈ ਹੋਈ, ਜਿਸ 'ਚ ਸਿੱਖ ਫੌਜਾਂ ਨੇ ਅੰਗਰੇਜ਼ਾਂ ਨੂੰ ਸਖਤ ਟੱਕਰ ਦਿੱਤੀ, ਪਰ ਕਈ ਕਮਾਂਡਰਾਂ ਦੇ ਧੋਖੇ ਕਾਰਨ ਇੱਥੇ ਵੀ ਜਿੱਤ ਹਾਸਲ ਨਾ ਹੋ ਸਕੀ। ਫਿਰ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਸੁਬਰਾਉਂ ਦੀ ਲੜਾਈ ਹੋਈ ਅਤੇ ਇਹ ਅੰਗਰੇਜ਼ਾਂ ਦੀ ਜਿੱਤ ਦਾ ਟਰਨਿੰਗ ਪੁਆਇੰਟ ਸੀ। ਇਸ ਦੇ ਬਾਅਦ ਲਾਹੌਰ ਦੀ ਸਾਂਝ ਹੋਈ। ਅੰਗਰੇਜ਼ਾਂ ਨੇ ਜਲੰਧਰ ਦੁਆਬ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। sikh raj ਨੂੰ ਇੱਕ ਦਸ਼ਮਲਵ ਪੰਜ ਮਿਲੀਅਨ ਰੁਪਏ ਦਾ ਜੁਰਮਾਨਾ ਭਰਨਾ ਪਿਆ। ਲਾਹੌਰ ਵਿੱਚ ਅੰਗਰੇਜ਼ ਰਿਹਾਇਸ਼ੀ ਨਿਯੁਕਤ ਕੀਤਾ ਗਿਆ, ਜਿਸ ਨਾਲ ਰਾਜ ਅੰਗਰੇਜ਼ਾਂ ਦੇ ਪ੍ਰਭਾਵ ਹੇਠ ਆ ਗਿਆ। sikh raj ਦੇ ਕਈ ਹਿੱਸਿਆਂ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਹੋਣ ਦੇ ਬਾਵਜੂਦ ਵੀ ਸਿੱਖ ਫੌਜਾਂ ਦੇ ਹੌਸਲੇ ਡਿੱਗੇ ਨਹੀਂ ਅਤੇ ਫਿਰ ਸ਼ੁਰੂ ਹੋਇਆ ਸਿੱਖਾਂ ਅਤੇ ਅੰਗਰੇਜ਼ਾਂ ਵਿਚਾਲੇ ਦੂਸਰਾ ਯੁੱਧ। ਬਾਈ ਨਵੰਬਰ ਅਠਾਰਾਂ ਸੌ ਅਠਤਾਲੀ ਨੂੰ ਰਾਮਨਗਰ ਦੀ ਲੜਾਈ ਹੋਈ, ਜਿਸ 'ਚ ਸਿੱਖਾਂ ਨੇ ਅੰਗਰੇਜ਼ਾਂ ਦੇ ਖਿਲਾਫ ਜੰਗ ਲੜੀ, ਪਰ ਇੱਥੇ ਵੀ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਫਿਰ ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ ਨੂੰ ਚਿੱਲਿਆਂਵਾਲਾ ਦੀ ਲੜਾਈ ਹੋਈ। ਇਹ ਬਹੁਤ ਖਤਰਨਾਕ ਲੜਾਈ ਸੀ, ਜਿੱਥੇ ਦੋਵੇਂ ਪਾਸਿਆਂ ਨੂੰ ਭਾਰੀ ਨੁਕਸਾਨ ਹੋਇਆ। ਉਸ ਤੋਂ ਬਾਅਦ ਇੱਕੀ ਫਰਵਰੀ ਅਠਾਰਾਂ ਸੌ ਉਣੰਜਾ ਨੂੰ ਗੁਜਰਾਤ ਦੀ ਲੜਾਈ ਹੋਈ ਅਤੇ ਅੰਗਰੇਜ਼ਾਂ ਦੀ ਫਤਿਹ ਦਾ ਅੰਤਿਮ ਮੁਕਾਬਲਾ ਸੀ ਤੇ ਆਖਰਕਾਰ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਅੰਗਰੇਜ਼ਾਂ ਨੇ ਪੰਜਾਬ ਨੂੰ ਆਪਣੇ ਅਧੀਨ ਕਰ ਲਿਆ ਅਤੇ ਕੋਹੀਨੂਰ ਹੀਰਾ ਵੀ ਅੰਗਰੇਜ਼ਾਂ ਦੇ ਹੱਥ ਵਿੱਚ ਚਲਾ ਗਿਆ। ਪਰ ਆਖਰ ਕਿਵੇਂ ਉਹ ਫੌਜ ਹਾਰ ਗਈ ਜਿਸ ਨੇ ਅਫਗਾਨ ਹਮਲਾਵਰਾਂ ਨੂੰ ਵੀ ਭੱਜਣ ਲਈ ਮਜਬੂਰ ਕਰ ਦਿੱਤਾ? ਕਿਵੇਂ ਇੱਕ ਮਜ਼ਬੂਤ ਰਾਜ ਦੀ ਰਣਨੀਤੀ ਉਲਟੀ ਪੈ ਗਈ? ਇਸ ਦਾ ਜ਼ਿਕਰ ਕਰਨਾ ਵੀ ਬਣਦਾ ਹੈ। ਦਰਅਸਲ maharaja ranjit singh ਦੀ ਮੌਤ ਤੋਂ ਬਾਅਦ ਕੋਈ ਮਜ਼ਬੂਤ ਲੀਡਰਸ਼ਿਪ ਨਾ ਮਿਲਣ ਕਰਕੇ ਰਾਜ ਦੀ ਸਥਿਰਤਾ ਟੁੱਟ ਗਈ। ਸਿੱਖ ਦਰਬਾਰ ਦੇ ਵਿੱਚ ਹੋ ਰਹੀਆਂ ਸਾਜ਼ਿਸ਼ਾਂ ਅਤੇ ਕਈ ਆਗੂਆਂ ਦੀ ਧੋਖੇਬਾਜ਼ੀ ਨੇ ਰਾਜ ਨੂੰ ਕਮਜ਼ੋਰ ਕਰ ਦਿੱਤਾ। ਅੰਗਰੇਜ਼ਾਂ ਨੇ sikh raj ਦੇ ਅੰਦਰੂਨੀ ਮਾਮਲਿਆਂ ਦਾ ਫਾਇਦਾ ਚੁੱਕਿਆ ਅਤੇ ਰਾਜ ਨੂੰ ਹੌਲੀ-ਹੌਲੀ ਕਬਜ਼ੇ ਦੇ ਵਿੱਚ ਲੈ ਲਿਆ। ਸਿੱਖ ਫੌਜ ਨੇ ਬਹੁਤ ਹਿੰਮਤ ਨਾਲ ਲੜਾਈ ਲੜੀ, ਪਰ ਅੰਗਰੇਜ਼ਾਂ ਕੋਲ ਉੱਚ ਤਕਨੀਕ ਅਤੇ ਯੋਜਨਾਬੱਧ ਫੌਜੀ ਪ੍ਰਬੰਧ ਸੀ, ਜਿਸ ਕਾਰਨ ਸਿੱਖਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਅੰਗਰੇਜ਼ਾਂ ਨਾਲ ਯੁੱਧਾਂ ਨੇ ਰਾਜ ਦੀ ਆਰਥਿਕ ਹਾਲਤ ਨੂੰ ਖਰਾਬ ਕੀਤਾ, ਜਿਸ ਨਾਲ ਰਾਜ ਦੀ ਸੁਰੱਖਿਆ ਕਮਜ਼ੋਰ ਹੋ ਗਈ। ਭਾਵੇਂ sikh raj ਡਿੱਗ ਗਿਆ, ਪਰ ਇਹ ਸਾਡੀ ਇਤਿਹਾਸਕ ਵਿਰਾਸਤ ਦਾ ਅਹਿਮ ਹਿੱਸਾ ਹੈ। maharaja ranjit singh ਦੀ ਪ੍ਰਸ਼ਾਸਨਿਕ ਦੂਰਦਰਸ਼ੀ ਅਤੇ ਖਾਲਸਾ ਦੀ ਬਹਾਦਰੀ ਅੱਜ ਵੀ ਸਿੱਖ ਭਾਈਚਾਰੇ ਨੂੰ ਪ੍ਰੇਰਿਤ ਕਰਦੀ ਹੈ। sikh raj ਦੇ ਪਤਨ ਦੀ ਗੱਲ ਸਾਨੂੰ ਇਹ ਸਿਖਾਉਂਦੀ ਹੈ ਕਿ ਇਕਜੁੱਟਤਾ, ਮਜ਼ਬੂਤ ਪ੍ਰਸ਼ਾਸਨ ਅਤੇ ਸਿਆਣਪ ਸਿਰਫ ਇੱਕ ਰਾਜ ਲਈ ਹੀ ਨਹੀਂ, ਸਗੋਂ ਸਮੁੱਚੇ ਸਮਾਜ ਲਈ ਕਿੰਨੀ ਮਹੱਤਵਪੂਰਨ ਹੈ।